Sarbjit sangrurvi ਦੀ ਰਚਨਾ। ਸਾਨੂੰ ਵੀ ਮਿਲਾ ਦੇ ਕਦੇ ਨਾਲ ਨੈਣ ਜੋਤੀ ਨਾਲ, ਸਾਨੂੰ ਵੀ ਮਿਲਾ ਦੇ ਕਦੇ ਨਾਲ ਨੈਣ ਜੋਤੀ ਨਾਲ। ਨਾਮ ਜਿਸ ਦਾ ਰਹਿੰਦਾ ਏ ਸੰਗਰੂਰ ਵੀ, ਨਾਮ ਜਿਸ ਦਾ ਰਹਿੰਦਾ ਏ ਸੰਗਰੂਰ ਵੀ। ਤੂੰ ਹਰ ਵੇਲੇ ਲਿਖਦਾ, ਤੂੰ ਹਰ ਵੇਲੇ ਲਿਖਦਾ। ਦੇਖੀਏ ਅਸੀਂ ਵੀ ਕਿਹੋ ਜਿਹੀ ਦਿਸੇ ਨਾਲ ਤੇਰੇ ਸੰਗਰੂਰ ਵੀ, ਦੇਖੀਏ ਅਸੀਂ ਵੀ ਕਿਹੋ ਜਿਹੀ ਦਿਸੇ ਨਾਲ ਤੇਰੇ ਸੰਗਰੂਰ ਵੀ। ਤੂੰ ਵੀ ਉਸ ਨਾਲ ਸੰਗਰੂਰ ਵੀ ਕਿਹੋ ਜਿਹਾ ਏ ਦਿਖਦਾ, ਤੂੰ ਵੀ ਉਸ ਨਾਲ ਸੰਗਰੂਰ ਵੀ ਕਿਹੋ ਜਿਹਾ ਏ ਦਿਖਦਾ।